ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਆ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮੋਠਾਂ ਵਾਲੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਬਾਈ ਦੁੱਧ ਦਾ ਕੰਮ ਕਰਦੇ ਆ, ਪਸ਼ੂ ਬਾਈ ਦੇ ਚੰਗੇ ਬਰੀਡ ਵਾਲੇ ਰੱਖੇ ਹੋਏ ਆ। ਇਹਨਾਂ 'ਚ ਦੋ ਐਨੀਮਲ ਸੇਲ ਆ, ਇੱਕ ਗੱਭਣ ਆ ਜੀ, ਇੱਕ ਤਾਜੀ ਸੂਈ ਆ, ਹੈ ਨਗੀਨੇ ਹੀ ਆ ਦੋਨੇ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ ਕਿ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਮਨਦੀਪ ਸਿੰਘ ਜੀ, ਪਿੰਡ ਮੋਠਾਂ ਵਾਲੀ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਪੈਂਦੀ ਹੈ।
ਮੋਬਾਈਲ ਨੰਬਰ ਜੀ?
9596643946।
ਦੁੱਧ ਦਾ ਕੰਮ ਆ ਬਾਈ?
ਹਾਂਜੀ ਵੀਰ, ਦੁੱਧ ਦਾ ਹੀ ਹੈ, ਘਰੇਲੂ ਪਸ਼ੂ ਆਪਣੇ ਕੋਲ।
ਠੀਕ ਹੈ ਜੀ।
ਯਾਨੀ ਕਿ ਰੱਖੇ ਵਧੀਆ ਹੋਏ ਆ, ਸਾਰੇ ਘਰੇਲੂ ਪਸ਼ੂ ਰੱਖੇ ਹੋਏ ਆ।
ਠੀਕ ਹੈ ਜੀ। ਬਾਈ ਤਾਜੀ ਸੂਈ ਤੋਂ ਸ਼ੁਰੂ ਕਰ ਲਾਂਗੇ।
ਹਾਂਜੀ ਵੀਰ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰ 4 ਕੁ ਦਿਨ ਹੋਏ ਆ, ਵੱਛੀ ਆ ਮਗਰ ਤੇ ਨਾਲ ਨਾੜੂਆ ਹੈਗਾ ਇਹਦੇ।
ਕਿਹੜੇ ਸੀਮਨ ਦੀ ਵੱਛੀ ਹੈ ਜੀ?
ਇਹ ਵੱਛੀ ਸੈਕਸਸ ਸੀਮਨ ਦੀ ਆ ਵੀਰ, ਜਿਹੜਾ ਆਪਾਂ ਸੌਦਾ ਹੁੰਦਾ ਤੇ ਉਹਨੂੰ ਸੀਮਨ ਆਪਾਂ ਸਟਾਕਰ ਦੇ ਦਾਂਗੇ ਸੀਮਨ ਦਾ।
ਠੀਕ ਠੀਕ ਹੈ, ਰਿਕਾਰਡ ਦੇ ਦਾਂਗੇ। ਸੈਕਸਡ ਸੀਮਨ ਦੀ ਹੈ।
ਹਾਂਜੀ, ਰਿਕਾਰਡ ਦੇ ਦਾਂ। ਹਾਂਜੀ ਹਾਂਜੀ।
ਕਿੰਨਵੇਂ ਸੂਏ ਸੂਈ ਵੀ ਹੈ ਬਾਈ?
ਇਹ ਵੀਰ ਦੂਜੇ ਸੂਏ ਸੂਈ ਹੋਈ ਆ।
ਕਿੰਨਾ ਦੁੱਧ ਨੈਟ ਤਿਆਰ ਹੈ ਜੀ?
ਇਸ ਟਾਈਮ ਨੈਟ ਇਹਦੇ ਥੱਲੇ 22 ਲੀਟਰ ਆ ਵੀਰ, ਤੇ ਪਿਛਲੀ ਵਾਰ ਆਪਾਂ ਇਹਦੇ ਥੱਲੇ 25-26 ਲੀਟਰ ਚੋਇਆ ਪਹਿਲੇ ਸੂਏ, ਐਤਕੀ ਦੇਖੋ ਕਿੰਨਾ ਵੱਧਦੀ ਆ ਹਨਾ।
ਹਾਂਜੀ, ਸੇਵਾ ਦਾ।
ਹਾਂ, ਸੇਵਾ ਦੇ ਸਿਰ ਤੇ 22 ਲੀਟਰ ਆਪਾਂ ਚਵਾ ਕੇ ਦੇ ਦਾਂਗੇ ਜੀ।
ਅੱਜ ਦਾ ਦੁੱਧ ਜਾਨੀ 22 ਕਿਲੋ ਤਿਆਰ ਆ। ਠੀਕ ਆ ਜੀ। ਤੇ ਬਾਈ ਥਣਾਂ ਦੀ?
ਹਾਂਜੀ, ਥਣਾਂ ਦੀ ਗਾਰੰਟੀ ਆ ਵੀਰ ਫੁੱਲ।
ਓਕੇ ਆ ਜੀ।
ਓਕੇ ਆ ਜੀ।
ਤੋਰ ਕੇ ਦਿਖਾ ਦੀ।
ਹਾਂਜੀ ਵੀਰ, ਤੋਰ ਕੇ ਦਿਖਾ।
ਲਓ ਜੀ, ਟੌਪ ਦਾ ਨਗੀਨਾ ਗਾ, ਦੂਜੇ ਸੂਏ ਸੂਈ ਆ, 4 ਦਿਨ ਹੋ ਗਏ ਸੂਈ ਨੂੰ, ਮਗਰ ਸੈਕਸਡ ਸੀਮਨ ਦੀ ਵੱਛੀ ਆ। ਬਾਈ ਕਹਿੰਦਾ ਜਿਹੜਾ ਵੀਰ ਲੈ ਕੇ ਜਾਊਗਾ ਰਿਕਾਰਡ ਆਪਾਂ ਦੇ ਦਾਂਗੇ ਪੂਰਾ। ਦੇਖ ਸਕਦੇ ਹੋ, ਵੱਛੀ ਵੀ ਤੁਹਾਨੂੰ ਦਿਖਾ ਦਿੰਦੇ ਤੇ ਆਪ ਵੀ ਟੌਪ ਦੀ ਗਾਂ ਹੈ ਜੀ। 22 ਕਿਲੋ ਬਾਈ ਕਹਿੰਦਾ ਭਾਂਡੇ 'ਚ ਪਾ ਕੇ ਆਪਾਂ ਜੋਖ ਕੇ ਕੰਡੇ ਤੇ ਦੇ ਦਾਂਗੇ। ਆ ਕੇ ਚਵਾਈ ਕਰ ਲਿਓ, 2 ਟਾਈਮ ਕਰ ਲਿਓ, 4 ਟਾਈਮ ਕਰ ਲਿਓ, 6 ਟਾਈਮ ਕਰ ਲਿਓ। ਕੱਦ ਕਾਠ ਦੇਖ ਲਓ ਜੀ, ਬਹੁਤ ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ ਬੋਡੀ weight ਦੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ, ਪੂਰਾ ਸੋਹਣਾ ਮੋਟਾ ਥਣ ਆ, ਸੋਹਣਾ ਗੁਲਾਬੀ ਥਣ ਆ, ਚਾਰੇ ਥਣ ਗਿੱਠ ਵਾਂਗੂ ਨਿਖੜਵੇਂ ਲੱਗੇ ਬਾਈ। ਹੱਥੀਂ ਚੋਨੇ ਆ?
ਹਾਂਜੀ ਵੀਰ, ਦੋਵੇਂ ਪਾਸੇ ਬਹਿ ਕੇ ਚੋਨੇ ਆ ਹੱਥੀ, ਦੋਵੇਂ ਪਾਸੇ ਬਹਿ ਕੇ।
ਦੋਨੇ ਪਾਸੇ ਸੀਲ ਸਾਊ ਕਰਮ ਵਾਲੀ ਆਂਤੀ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ। ਆਪਾਂ ਜਿੰਨੇ ਵੀ ਵੀਰ ਹੈਗੇ ਆ ਨਾ ਆਪਣੇ ਕੋਲੇ ਗਾਈਆਂ ਹੈਗੀਆਂ, ਆਪਾਂ ਸਾਰੀਆਂ ਦੇ ਦੋਵੇਂ ਪਾਸੇ ਬਹਿ ਕੇ ਚੋਨੇ ਆ।
ਟੌਪ ਦੀ ਗਾ, ਦੋਨੇ ਪਾਸੇ ਬਹਿ ਕੇ ਚੋਨੇ।
ਹਾਂਜੀ, ਦੋਵੇਂ ਪਾਸੇ, ਬੁੜੀ ਚੋਈ ਜਾਵੇ, ਬੰਦਾ ਚੋਈ ਜਾਵੇ, ਕੋਈ ਚੱਕਰ ਨਹੀਂਗਾ।
ਠੀਕ ਹੈ, ਠੀਕ ਹੈ ਜੀ। ਲਓ ਜੀ, ਟੌਪ ਦਾ ਨਗੀਨਾ ਹੀ ਆ, ਤੁਸੀਂ ਹਵਾਨਾ ਚੈੱਕ ਕਰ ਲਓ ਜੀ ਕੇਰਾ। ਮੁੱਲ ਬਾਈ ਇਹਦਾ?
ਇਹਦਾ ਵੀਰ ਆਪਾਂ 90,000 ਮੰਗਦੇ ਆ, ਯਾਨੀ ਕਿ ਆਪਾਂ ਛੱਡਣੀ 85 ਤੱਕ ਛੱਡਣੀ ਹੈ।
ਹਾਂ ਨਾ ਹੀ ਆ।
ਹਾਂਜੀ, ਹਾਂ ਨਹੀਂ ਆ 85 ਤੱਕ।
ਠੀਕ ਹੈ ਜੀ, ਬਿਲਕੁਲ ਜਾਇਜ਼ ਮੁੱਲ ਆ ਬਾਈ ਦਾ। ਬਾਈ ਕਹਿੰਦਾ ਮੁੱਲ ਹੈਗਾ 90,000, 85,000 ਦੀ ਹਾਂ ਨਾ ਏ। 22 ਕਿਲੋ ਨੈਟ ਕੰਡੇ ਤੇ ਜੋਖ ਕੇ ਦੇ ਦਾਂਗੇ ਜੀ। ਨਗੀਨਾ ਹੀ ਆ, ਦੁੱਧ ਵੱਧ ਜੂਗੀ ਕਿਉਂਕਿ 4 ਦਿਨ ਹੀ ਹੋਏ ਸੂਈ ਨੂੰ, ਬੋਲੇ ਚੋਂ ਹੀ ਨਿਕਲੀ ਆ। ਪਿਛਲੇ ਸੂਏ 25-26 ਕਿਲੋ ਚੋਇਆ ਤੇ ਐਤਕੀ ਯਾਰ ਕੋਈ ਬਾਹਲਾ ਨਹੀਂ, ਕਰਮ ਵਾਲੀ ਪਲੱਸ ਜਾਊਗੀ ਚੰਗੀ ਸੇਵਾ ਗੌਰ ਤੇ ਜੀ। ਦੂਜੇ ਨਗੀਨੇ ਤੇ ਆ ਜਾਂਦੇ ਆ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰ ਦੂਜੇ ਹੀ ਸੂਏ ਆਹ, ਆਪਣੇ ਘਰ ਦੀਆਂ ਹੀ ਵਹਿੜਾਂ ਆਹ ਦੋਹੇ।
ਠੀਕ ਆ ਜੀ। ਠੀਕ ਆ ਜੀ।
ਤੇ ਇਹਦੇ ਪਿਛਲੀ ਵਾਰ ਅਸੀਂ ਜਾਣੀ ਕਿ ਵੀ 25-26 ਲੀਟਰ ਇਹਦਾ ਚੋਇਆ, ਤੇ ਇਹਦਾ ਹੁਣ ਵੀ ਆਪਾਂ ਗਾਰੰਟੀ ਆ ਦਿੰਨੇ ਆ ਵੀ ਜੇ ਆਪਣੇ ਸੂੰਦੀ ਆ ਘਰੇ ਤਾਂ ਆਪਾਂ ਹਫ਼ਤੇ ਦੇ ਵਿੱਚ ਵਿੱਚ 25-26 ਤੋਂ ਉੱਪਰ ਚਵਾ ਦਾਂਗੇ, ਘੱਟ ਨਹੀਂ ਚਵਾ ਸਕਦੇ, ਜਾਣੀ ਕਿ ਉੱਪਰ ਹੀ ਚਵਾ ਦਾਂਗੇ ਆਪਾਂ।
ਚੋਇਆ ਵਾ। ਠੀਕ ਆ ਜੀ। ਦਿਨ ਕਿੰਨੇ ਲੈ ਜੂ ਬਾਈ?
ਆਹ ਦਿਨ ਵੀਰਾ ਲੈ ਜੂਗੀ 3-4 ਹਜੇ।
ਤਿੰਨ ਚਾਰ ਡੇਟ ਮੁਤਾਬਕ।
ਹਾਂ, ਬਾਕੀ ਹਨਾ ਆਪਾਂ ਕਹਿ ਨਹੀਂ ਸਕਦੇ ਵੀ ਸੂਪੇ ਦਾ ਦੋਵਾਂ ਦਿਨਾਂ ਨੂੰ ਸੂਪੇ ਸੂਪੇ, ਇੱਕ ਦਿਨ ਨੂੰ ਸੂਪੇ ਹਨਾ।
ਬਾਕੀ ਸੌ ਸਹੀ ਗੱਲ ਆ, ਯਾਨੀ ਡੇਟ ਮੁਤਾਬਕ ਕੱਢ ਲਈ ਵੀਰ ਬਾਹਰ ਇਹਨੂੰ।
ਹਾਂ, ਬਾਕੀ ਇਹਦੇ ਵਿੱਚ ਇਹ ਵੀ ਆ, ਇਹਦੇ ਸੈਕਸਲ ਸੀਮਨ ਹੀ ਇਹਦਾ ਭਰਾਇਆ ਹੋਇਆ, ਵੱਛੀ ਵਾਲਾ ਸੀਮਨ ਹੀ ਆ। ਇਹਦਾ ਜਿਹੜਾ ਆਪਾਂ ਸੀਮਨ ਭਰਿਆ ਉਹ 26 ਤੋਂ 2700 ਦਾ ਭਰਾਇਆ ਸੀ, ਉਹਦਾ ਵੀ ਆਪਾਂ ਸਟੱਕ ਦੇ ਦਾਂਗੇ।
ਲਓ ਜੀ।
ਹਾਂਜੀ, ਤੇ ਵੱਛੀਆਂ ਦੋਵਾਂ ਦੇ ਜਾਣੀ ਕਿ ਵੀ ਆਪਣੇ ਕੋਲ ਹੈਗੇ ਆ ਤੇ ਟੌਪ ਦੇ ਹੀ ਭਰਾਏ ਹੋਏ ਆ।
ਠੀਕ ਆ ਜੀ। ਤਾਂ ਸਹੀ ਗੱਲ ਹੈ ਜੀ।
ਹਾਂਜੀ
ਤੋਰ ਕੇ ਦਿਖਾ ਦੇ ਵੀਰ। ਲਓ ਜੀ, ਦੂਜੇ ਸੂਏ ਸੂੰਦੀ ਆ, ਸੀਮਨ ਇਹਦਾ ਵੀ ਸੈਕਸਡ ਲੱਗਿਆ ਵਾ, 26 ਤੋਂ 2700 ਦਾ ਬਾਈ ਕਹਿੰਦਾ ਸੀਮਨ ਲੱਗਿਆ ਸੀਗਾ। ਜਿਹੜਾ ਲੈ ਕੇ ਜਾਊਗਾ ਰਿਕਾਰਡ ਦੇ ਦਾਂਗੇ। ਤੇ ਹਵਾਨਾ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ। ਬਾਹਰ ਕੱਢ ਲਈ ਵੀਰ ਮਾੜੀ ਜੀ, ਥੋੜੀ ਜਿਹੀ ਲੰਮੀ ਤੋਰ ਕੇ ਤੁਹਾਨੂੰ ਦਿਖਾ ਦਾਂਗੇ। ਤੁਰਨ 'ਚ ਪ੍ਰੋਬਲਮ ਹੋ ਰਹੀ ਆ ਗਾਂ ਨੂੰ, ਕਿਉਂਕਿ ਐਡਾ ਹਵਾਨਾ ਤਿਆਰ ਕਰੀ ਬੈਠੀ ਆ ਤੇ ਹਜੇ ਦਿਨ ਡੇਟ ਮੁਤਾਬਕ ਚਾਰ ਪਏ ਆ। ਚਾਰਾਂ ਦਿਨਾਂ ਤੱਕ ਤਾਂ ਗਾਂ ਤੋਂ ਬੈਠਾ ਨਹੀਂ ਜਾਣਾ ਜੀ। ਕੋਈ ਆਪਾਂ ਆਏਂ ਨਹੀਂ ਕਹਿ ਸਕਦੇ ਬਈ ਹਵਾਨਾ ਟੁੱਟਮਾ, ਪੂਰਾ ਫਿਕਸ ਹਵਾਨਾ ਧੁੰਨੀ ਤਿੱਕਰ ਜਾਂਦਾ ਤੇ ਮਗਰੋਂ ਵੀ ਦੇਖ ਲਓ ਖੁੱਚਾਂ ਤੋਂ ਮਗਰ ਜਾਂਦਾ ਜੀ। ਗੁੱਟ ਵਰਗੀ ਸਟਰੋਂਗ ਵੇਂਜ ਹੁੰਦੀਆਂ ਦੁੱਧ ਵਾਲੀਆਂ, ਦੇਖ ਸਕਦੇ ਹੋ। ਬਾਕੀ ਥਣ ਇਹਦਾ ਵੀ ਸੋਹਣਾ। ਬਾਈ ਕਹਿੰਦਾ ਆਪਾਂ 25-26 ਕਿਲੋ ਚਵਾ ਕੇ ਦੇ ਦਾਂਗੇ ਘਰੇ ਜਿੱਦੇ ਸੂਪੀ ਇੱਕ ਹਫ਼ਤੇ ਦੇ ਵਿੱਚ ਵਿੱਚ। ਤੇ ਜੇ ਐਡੀ ਗਾਂ ਨੇ 25-26 ਕਿਲੋ ਨਹੀਂ ਦਿੱਤਾ ਤਾਂ ਫਿਰ ਕੋਈ ਬਾਈ ਦਿੰਦੀ ਵੀ ਨਹੀਂ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਹੁਣ ਜਾ ਕੇ ਸੇਵਾ ਨਾ ਕਰੂ ਤਾਂ ਬਾਈ ਕਿੱਥੋਂ ਦੇ ਦੂ। ਪਰ ਜਿਹੜੇ ਹਿਸਾਬ ਨਾਲ ਬੋਡੀ ਸਟਰਕਚਰ ਆ ਤੇ ਹਵਾਨਾ ਗਾ, 25-26 ਕਿਲੋ ਦੁੱਧ ਕੋਈ ਬਾਹਲਾ ਨਹੀਂ ਗਾਂ ਨੂੰ ਜੀ। ਇਹਦਾ ਮੁੱਲ ਬਾਈ?
ਵੀਰ ਇਹਦਾ 85 ਮੰਗਦੇ ਆ ਤੇ ਜਾਣੀ ਕਿ 80 ਦੀ ਆਪਣੀ ਹਾਂ ਨਾ ਹੀ ਹੋਊਗੀ।
ਹਾਂ ਨਾ ਹੀ ਹੈ।
ਹਾਂਜੀ
ਲਓ ਜੀ, ਇਹ ਵੀ ਨਗੀਨਾ ਹੀ ਆ। ਆਹ ਰੇਟ 'ਚ ਗਾਈਆਂ ਨਹੀਂ ਮਿਲਣੀਆਂ ਇੰਨੀਆਂ ਚੰਗੀਆਂ ਤੇ ਸੈਕਸਡ ਸੀਮਨ ਵਾਲੀਆਂ। 85 ਮੰਗਦੇ, 80 ਦੀ ਹਾਂ ਨਹੀਂ।
ਹਾਂਜੀ, 80 ਦੀ ਹਾਂ ਨਾ ਹੀ ਆ।
ਕੱਲੀ ਛੋੜ ਹੀ ਹੋਣੀ 100 ਰੁਪਿਆ। ਬਾਈ ਕਹਿੰਦਾ 70 70 ਵਾਲੀ ਗੱਲ ਤਾਂ ਹੋਣੀ ਨਹੀਂ ਜੀ। ਬਾਕੀ ਜਿਹੜਾ ਲੈ ਗਿਆ ਗਾਉਣੀ ਗਾਊਗਾ। ਥਣਾਂ ਦੀ ਇਹ ਵੀ ਬਾਈ ਓਕੇ ਹੋਊਗੀ?
ਹਾਂ ਵੀਰ, ਗਾਰੰਟੀ ਹੋਊ ਆਪਣੀ।
ਥਣਾਂ ਦੀ ਇਹ ਵੀ ਓਕੇ ਹੋਊਗੀ, ਬੇਫਿਕਰ ਹੋ ਕੇ ਆ ਜਾਓ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।